ਉਹ ਵੀ ਤਿਆਰ ਰਹਿਣਾ। ਆਓ ਜੀ, ਫਟਾਫਟ ਆ ਜਾ ਕਰੋ, ਬੁਲਾਰਿਆਂ ਨੂੰ ਬੇਨਤੀ ਹੈ। ਲੋਕ ਏਕਤਾ ਜਿੰਦਾਬਾਦ! ਲੋਕ ਵਿਰੋਧੀ ਸਰਕਾਰਾਂ ਮੁਰਦਾਬਾਦ! ਜੇਲ੍ਹਾਂ ਪੂਰੀਆਂ ਕਰ ਚੁੱਕੇ, ਸਜ਼ਾਵਾਂ ਪੂਰੀਆਂ ਕਰ ਚੁੱਕੇ ਕੈਦੀਆਂ ਨੂੰ ਰਿਹਾ ਕਰੋ। ਲੋਕ ਵਿਰੋਧੀ ਬਣਾਏ ਕਾਨੂੰਨ ਰੱਦ ਕਰੋ। ਆਓ ਜੀ।
ਸਿਆਸੀ ਕੈਦੀਆਂ ਦੇ ਹੱਕ ਦੇ ਵਿੱਚ, ਦੀ ਰਿਹਾਈ ਦੇ ਹੱਕ ਦੇ ਵਿੱਚ ਤੇ ਪੰਜਾਬ ਯੂਨੀਵਰਸਿਟੀ ਦੇ ਜਿਹੜਾ ਸਾਡੇ ਵਿਦਿਆਰਥੀਆਂ ਵੱਲੋਂ ਇੱਕ ਸੰਘਰਸ਼ ਵਿੱਢਿਆ ਗਿਆ, ਉਹਦੇ ਹੱਕ ਦੇ ਵਿੱਚ ਜੁੜ ਕੇ ਆਏ ਸਾਰੇ ਜੁਝਾਰੂਆਂ ਨੂੰ ਮੇਰਾ ਇਨਕਲਾਬੀ ਸਲਾਮ। ਸਾਥੀਓ, ਪਹਿਲਾਂ ਤਾਂ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਕਿ ਇੱਕ ਇਹੋ ਜਿਹਾ ਮਸਲਾ ਜੋ ਪੰਜਾਬ ਯੂਨੀਵਰਸਿਟੀ ਦੇ ਵਿੱਚ ਦੇਖਣ ਨੂੰ ਬਹੁਤ ਛੋਟਾ ਮਸਲਾ ਲੱਗ ਸਕਦਾ, ਮਤਲਬ ਕਈ ਜਾਣੇ ਸਾਨੂੰ ਇਹੋ ਜਿਹੇ ਟੱਕਰੇ ਜਿਨ੍ਹਾਂ ਨੂੰ ਇਸ ਮਸਲੇ ਦੀ ਪਹਿਲਾਂ ਜਾਣਕਾਰੀ ਨਹੀਂ ਸੀ ਕਿ ਸੈਨੇਟ ਹੈਗੀ ਹੈ। ਤਾਂ ਉਦੋਂ ਬਾਅਦ ਜਦੋਂ ਜਾਣਕਾਰੀ ਦਿੱਤੀ ਤਾਂ ਬਾਕੀ ਉਹਨਾਂ ਨੇ ਕਿਹਾ ਕਿ ਇਹ ਬਹੁਤ ਵੱਡਾ ਧੱਕਾ ਹੈ ਤੇ ਇਹਦੀ ਜਿਹੜੀ ਚੋਭ ਹੈ ਫਿਰ ਉਹਦਾ ਵੀ ਨਜ਼ਾਰਾ ਦਸ ਤਰੀਕ ਨੂੰ ਵੇਖਿਆ ਚੰਡੀਗੜ੍ਹ ਦੀਆਂ ਸੜਕਾਂ ਤੇ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ। ਮਤਲਬ ਅਗਲੀ ਗੱਲ ਕਰਨ ਤੋਂ ਪਹਿਲਾਂ ਮੈਂ ਉਸ ਮਸਲੇ ਤੇ ਇੱਕ ਵਾਰੀ ਫੇਰ ਗੱਲ ਕਰਨੀ ਚਾਹੁੰਦਾ ਤਾਂ ਕਿ ਉਹ ਗੱਲ ਬਾਕੀ ਜਾਣਿਆਂ ਦੇ ਵਿੱਚ ਵੀ ਸਾਫ਼ ਹੋਵੇ ਕਿ ਜਿਹੜੀ ਲੜਾਈ ਅਸੀਂ ਲੜ ਰਹੇ ਹਾਂ, ਉਹ ਲੜਾਈ ਅਸਲ ਦੇ ਵਿੱਚ ਹੈ ਕੀ, ਉਹਦੀ ਪੂਰੀ ਸਾਫ਼ ਤਸਵੀਰ ਕੀ ਹੈ। ਤਾਂ ਗੱਲ ਦੋਸਤੋ ਇਹ ਇੱਕ ਨਵੰਬਰ ਦੋ ਹਜ਼ਾਰ ਪੱਚੀ ਦੀ ਹੈ। ਮਤਲਬ ਦਿਨ ਵੀ ਕੇਂਦਰ ਦੀ ਸਰਕਾਰ ਨੇ ਇਹੋ ਚੁਣਿਆ ਜਿਹਦਾ ਜ਼ਖਮ ਪਹਿਲਾਂ ਹੀ ਪੰਜਾਬ ਦੇ ਪਿੰਡੇ ਤੇ ਹੈ। ਇੱਕ ਨਵੰਬਰ ਦਾ ਉਹ ਦਿਨ ਉੱਨੀ ਸੌ ਛਿਆਹਠ, ਜਿਹਨੂੰ ਪੰਜਾਬ ਦਿਵਸ ਦੇ ਨਾਂ ਤੇ ਵੀ ਜਾਣਿਆ ਜਾਂਦਾ। ਤੇ ਅਸਲ ਦੇ ਵਿੱਚ ਕੀ ਹੋਇਆ ਸੀ, ਦੇ ਟੁਕੜੇ ਕੀਤੇ ਗਏ ਸੀ। ਟੁਕੜੇ ਇਸ ਕਰਕੇ ਕਿ ਪੰਜਾਬੀ ਬੋਲਦੇ ਇਲਾਕੇ ਸਾਡੇ ਉਸ ਦਿਨ ਹੋਏ ਤੇ ਉਸੇ ਦਿਨ ਹੀ ਦੋ ਹਜ਼ਾਰ ਪੱਚੀ ਨੂੰ ਸੈਂਟਰ ਦੀ ਸਰਕਾਰ ਦਾ, ਯੂਨੀਅਨ ਮਿਨਿਸਟਰੀ ਆਫ ਐਜੂਕੇਸ਼ਨ ਦਾ ਇੱਕ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ। ਉਸ ਨੋਟੀਫਿਕੇਸ਼ਨ ਦੇ ਵਿੱਚ ਕੀ ਕਿਹਾ ਜਾਂਦਾ ਹੈ ਕਿ ਅੱਜ ਤੋਂ ਜਿਹੜੀ ਸੈਨੇਟ ਦੀ ਇਕਾਨਵੇਂ ਮੈਂਬਰੀ ਬਣਤਰ ਹੈ, ਇਹਨੂੰ ਅਸੀਂ ਕੱਟ ਕੇ ਇਕੱਤੀ ਮੈਂਬਰੀ ਕਰਦੇ ਹਾਂ। ਹੁਣ ਇਹਦਾ ਮਤਲਬ ਕੀ ਹੈ, ਸੈਨੇਟ ਹੁੰਦੀ ਕੀ ਹੈ? ਸਾਫ਼ ਸ਼ਬਦਾਂ 'ਚ ਕਹਿਣਾ ਹੋਵੇ ਤਾਂ ਸੈਨੇਟ ਹੈ ਜਿਹੜੀ ਉਹ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਲੰਘ ਚੁੱਕੇ ਵਿਦਿਆਰਥੀ ਨੇ, ਬੀਏ ਦੇ ਲੰਘ ਚੁੱਕੇ ਵਿਦਿਆਰਥੀ ਨੇ, ਜਾਂ ਉਹਦੇ ਅੱਡ ਅੱਡ ਜਿਹੜੇ ਕਾਲਜ ਜੁੜੇ ਹੋਏ ਨੇ, ਯੂਨੀਵਰਸਿਟੀਆਂ ਦੇ ਨਾਲ ਅੱਡ ਅੱਡ ਕਾਲਜ ਜੁੜੇ ਹੋਏ ਹੁੰਦੇ ਆ। ਪੰਜਾਬ ਦੇ ਵਿੱਚ ਦੋ ਸੌ ਕਾਲਜ ਆ, ਦੋ ਸੌ ਦੋ ਕਾਲਜ ਆ ਜੋ ਪੰਜਾਬ।
ਯੂਨੀਵਰਸਿਟੀ ਦੇ ਨਾਲ ਜੁੜਿਆ ਹੋਇਆ ਹੈਗਾ। ਤਾਂ ਉੱਥੋਂ ਜਿਹੜੇ ਪਾਸ ਆਊਟ ਹੋਏ ਵਿਦਿਆਰਥੀ ਨੇ, ਉਹ ਵਿਦਿਆਰਥੀਆਂ ਨੂੰ ਹੱਕ ਹੁੰਦਾ ਕਿ ਉਹ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਵਰਕਿੰਗ ਹੈ, ਉਹਦੀ ਐਡਮਿਨਿਸਟ੍ਰੇਸ਼ਨ ਹੈ, ਉਹਦੇ ਵਿੱਚ ਇੱਕ ਹਿੱਸੇਦਾਰੀ ਪਾ ਸਕਣ। ਉਹ ਕਿਵੇਂ? ਸੈਨੇਟ ਜਿਹੜੀ ਜਿਹੜੀ ਬਾਡੀ ਹੈ, ਉਹਦੇ ਵਿੱਚ ਚੋਣਾਂ ਦੇ ਵਿੱਚ ਹਿੱਸਾ ਲੈ ਸਕਦੇ ਆ ਤੇ ਚੋਣਾਂ ਦੇ ਵਿੱਚ ਵੋਟਾਂ ਪਾ ਸਕਦੇ ਆ। ਮਤਲਬ ਇਕਾਨਵੇਂ ਮੈਂਬਰੀ ਇੱਕ ਸੈਨੇਟ, ਯਾਨੀ ਕਿ ਉਹਨੂੰ ਪੰਜਾਬ ਯੂਨੀਵਰਸਿਟੀ ਦੀ ਸਰਕਾਰ ਕਹਿ ਲਓ, ਪਾਰਲੀਮੈਂਟ ਕਹਿ ਲਓ, ਸਿਟੀ ਸੈਨੇਟ ਹੈ। ਤੇ ਉਹ ਸੈਨੇਟ ਦੇ ਵਿੱਚੋਂ ਇੱਕ ਚੁਣੀ ਹੋਈ ਕੈਬਨਿਟ ਹੁੰਦੀ ਹੈ, ਉਹਨੂੰ ਅਸੀਂ ਸਿੰਡੀਕੇਟ ਦੇ ਨਾਂ ਨਾਲ ਜਾਣਦੇ ਹਾਂ। ਤਾਂ ਉਹਨਾਂ ਨੇ ਕੀਤਾ ਕੀ ਹੁਣ ਕੇਂਦਰ ਦੀ ਸਰਕਾਰ ਨੇ, ਮਤਲਬ ਸੈਨੇਟ ਦੀ ਸਭ ਤੋਂ ਪਹਿਲਾਂ ਪਹਿਲੀ ਲੜਾਈ ਹੈ ਉਹ ਅਸੀਂ ਵਿਦਿਆਰਥੀਆਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਲੜੀ, ਜਦੋਂ ਲਾਕਡਾਊਨ ਦਾ ਬਹਾਨਾ ਲਾ ਕੇ ਉਹਨਾਂ ਨੇ ਇਹਦੀਆਂ ਇਲੈਕਸ਼ਨਾਂ ਬੰਦ ਕਰਤੀਆਂ। ਤਾਂ ਉਹਦੇ ਖਿਲਾਫ ਵਿਦਿਆਰਥੀਆਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਲਾਕਡਾਊਨ ਦੇ ਬਾਵਜੂਦ ਧਰਨਾ ਲਾਇਆ, ਪੱਕਾ ਮੋਰਚਾ ਲਾਇਆ ਤੇ ਇੱਕ ਮਹੀਨੇ ਦੇ ਅੰਦਰ ਅੰਦਰ ਉਹ ਮੋਰਚਾ ਜਿੱਤਿਆ ਗਿਆ। ਪਰ ਉਦੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਫੇਰ ਸੈਨੇਟ ਭੰਗ ਕੀਤੀ ਗਈ ਤੇ ਉਦੋਂ ਬਾਅਦ ਉਹਦੀਆਂ ਜਿਹੜੀਆਂ ਚੋਣਾਂ ਫੇਰ ਬੰਦ ਕਰੀਆਂ ਗਈਆਂ। ਤਾਂ ਉਹ ਚੋਣਾਂ ਬੰਦ ਕਰਨ ਦਾ ਮਕਸਦ ਕੀ ਆ ਕਿ ਉਹਦੇ ਵਿੱਚ ਨਵੇਂ ਫੇਰ ਬਦਲ ਕੀਤੇ ਜਾਣ, ਬਣਤਰ ਉਹਦੀ ਬਦਲੀ ਜਾਵੇ। ਬਣਤਰ ਬਦਲ ਕੀ ਸੀ ਕਿ ਜਿਹੜੀ ਚੋਣਾਂ ਦੀ ਪ੍ਰਕਿਰਿਆ ਉਹਨੂੰ ਪੂਰੀ ਤਹਿਸ ਨਹਿਸ ਕਰ ਦਿੱਤਾ ਜਾਵੇ, ਖਤਮ ਕਰ ਦਿੱਤਾ ਜਾਵੇ ਤੇ ਉਹਦੀ ਜਿਹੜੀ ਇਕਾਨਵੇਂ ਮੈਂਬਰੀ ਬਣਤਰ ਹੈ ਉਹਨੂੰ ਇਕੱਤੀ ਮੈਂਬਰੀ ਕਰ ਦਿੱਤਾ, ਉਹਦੇ ਵਿੱਚ ਚੋਣਾਂ ਦੀ ਪ੍ਰਕਿਰਿਆ ਖਤਮ ਕੀਤੀ ਗਈ। ਤੇ ਉਹਦਾ ਸਭ ਤੋਂ ਵੱਡਾ ਅਸਰ ਕਾਲਜਾਂ ਦੇ ਜਿਹੜੇ ਵਿਦਿਆਰਥੀ ਚੁਣ ਕੇ ਉਹਦੇ ਉਹਦੀ ਜਿਹੜੀ ਪਾਰਲੀਮੈਂਟ ਹੈ ਪੰਜਾਬ ਯੂਨੀਵਰਸਿਟੀ ਦੀ, ਉਹਦੇ ਵਿੱਚ ਆਉਂਦੇ ਸੀ, ਉਹਨਾਂ ਦੇ ਉੱਥੇ ਕੋਈ ਵਰਕਿੰਗ ਨਹੀਂ ਰਹੀ, ਕੋਈ ਉੱਥੇ ਮੌਜੂਦਗੀ ਨਹੀਂ ਰਹੀ ਤੇ ਕਾਲਜਾਂ ਦੀ ਨੁਮਾਇੰਦਗੀ ਮੁੱਕ ਗਈ। ਹੁਣ ਇਹ ਐਡਾ ਵੱਡਾ ਇੱਕ ਜਿਹੜਾ ਕਦਮ ਹੈ ਜੋ ਲਿਆ ਗਿਆ, ਇਹਦੇ ਖਿਲਾਫ ਵਿਦਿਆਰਥੀਆਂ ਨੇ ਇੱਕ ਨਵੰਬਰ ਨੂੰ ਇੱਕ ਸੰਘਰਸ਼ ਵਿੱਢਿਆ, ਇੱਕ ਟੋਕਨ ਪ੍ਰੋਟੈਸਟ ਕਰਿਆ ਤੇ ਉਦੋਂ ਗਾਂਹ ਇੱਕ ਮੋਰਚਾ ਸਥਾਪਿਤ ਕੀਤਾ ਗਿਆ ਪੰਜਾਬ ਦਾ ਸਮੂਹ ਜਿਹੜੀਆਂ ਵਿਦਿਆਰਥੀ ਜਥੇਬੰਦੀਆਂ ਨੇ ਉਹਨਾਂ ਵੱਲੋਂ, ਤੇ ਤਿੰਨ ਨਵੰਬਰ ਦਾ ਇੱਕ ਪ੍ਰੋਗਰਾਮ ਲਿਖਿਆ ਗਿਆ ਕਿ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਪੰਜਾਬ ਯੂਨੀਵਰਸਿਟੀ ਨੂੰ ਬੰਦ ਕਰਨਗੇ, ਉਹਦਾ ਗੇਟ ਬੰਦ ਕਰਨਗੇ। ਇਹ ਤਿੰਨ ਤਰੀਕ ਨੂੰ ਮਤਲਬ ਭਾਰੀ ਗਿਣਤੀ ਵਿੱਚ ਵਿਦਿਆਰਥੀ ਸਾਡੇ ਨਾਲ ਆਏ ਤੇ ਅਸੀਂ ਤਿੰਨ ਨੰਬਰ ਗੇਟ ਦੇ ਉੱਤੇ ਉਦੋਂ ਜਿੰਦਾ ਮਾਰਿਆ। ਉਹਦੇ ਦੌਰਾਨ ਸਾਡੀ ਝੜਪ ਵੀ ਹੋਈ, ਸਾਰੇ ਪੰਜਾਬ ਦੇ ਵਿੱਚ ਉਹਦੀਆਂ ਤਸਵੀਰਾਂ ਗਈਆਂ ਤੇ ਇਹ ਸੈਨੇਟ ਦੀ ਜਿਹੜੀ ਗੱਲ ਹੈ ਇਹ ਇੱਕ ਅੱਗ ਪੰਜਾਬ ਦੇ ਵਿੱਚ ਫੈਲੀ। ਜਿਸ ਤੋਂ ਬਾਅਦ ਦੋਸਤੋ ਸਾਨੂੰ ਇੰਨਾ ਹੁੰਗਾਰਾ ਮਿਲਿਆ ਪੰਜਾਬ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਨੂੰ ਕਿ ਸੈਨੇਟ ਦੀ ਜਿਹੜੀ ਗੱਲ ਹੈ ਉਹ ਪੰਜਾਬ ਦੇ ਬੱਚੇ ਬੱਚੇ ਦੇ ਮੂੰਹਾਂ ਦੇ ਉੱਤੇ ਚੜ੍ਹ ਗਈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਾਡੇ ਹੱਕ ਖੋਹੇ ਜਾ ਰਹੇ। ਤੇ ਇਹਦਾ ਹੀ ਅਸਰ ਸਾਨੂੰ ਵੇਖਣ ਨੂੰ ਮਿਲਿਆ ਕਿ ਅਸੀਂ ਸੱਤ ਨਵੰਬਰ ਨੂੰ ਇੱਕ ਵੱਡੀ ਜਨਤਕ ਜਮਹੂਰੀ ਜਥੇਬੰਦੀਆਂ ਦੀ ਮੀਟਿੰਗ ਸੱਦਣ 'ਚ ਕਾਮਯਾਬ ਹੋਏ, ਜਿਹਦੇ 'ਚ ਪੰਜਾਬ ਦੀਆਂ ਕਿਰਤੀ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਹਾਜ਼ਰ ਹੋਈਆਂ। ਤੇ ਸਿਰਫ ਮੀਟਿੰਗ ਹੀ ਕਰੀ ਸੀ ਕਿ ਅੱਠ ਨਵੰਬਰ ਨੂੰ ਕੇਂਦਰ ਦਾ ਇੱਕ ਫੈਸਲਾ ਆਉਂਦਾ ਹੈ ਕਿ ਅਸੀਂ ਜਿਹੜਾ ਨੋਟੀਫਿਕੇਸ਼ਨ ਇੱਕ ਨੂੰ ਕਿਹਾ ਸੀਗਾ, ਉਹ ਵਾਪਸ ਲੈਨੇ ਆ। ਮਤਲਬ ਹਜੇ ਸੰਘਰਸ਼ ਦੀ ਇੱਕ ਕਾਲ ਦਿੱਤੀ ਸੀ, ਇੱਕ ਸੱਦਾ ਦਿੱਤਾ ਸੀ ਕਿ ਦਸ ਤਰੀਕ ਨੂੰ ਅਸੀਂ ਇੱਕ ਵੱਡਾ ਇਕੱਠ ਪੰਜਾਬ ਯੂਨੀਵਰਸਿਟੀ ਦੀ ਧਰਤੀ ਦੇ ਉੱਤੇ ਕਰਨ ਜਾ ਰਹੇ ਹਾਂ, ਜਿਹਦੇ 'ਚ ਅਸੀਂ ਸ਼ਰੇਆਮ ਸੱਦਾ ਦਿੰਦੇ ਹਾਂ ਪੰਜਾਬ ਦੀਆਂ ਸਮੂਹ ਜਨਤਕ ਜਮਹੂਰੀ ਜਥੇਬੰਦੀਆਂ ਨੂੰ, ਪੰਜਾਬ ਹਿਤੈਸ਼ੀਆਂ ਨੂੰ, ਸਿੱਖਿਆ ਲਈ ਲੜਨ ਵਾਲੇ ਲੋਕਾਂ ਨੂੰ ਕਿ ਆਓ ਤੇ ਆਪਦੀ ਪੰਜਾਬ ਯੂਨੀਵਰਸਿਟੀ ਨੂੰ ਬਚਾਓ। ਤੇ ਇਸ ਸੱਦੇ ਦਾ ਜਿਹੜਾ ਹੰਗਾਰਾ ਆਇਆ, ਇੰਨਾ ਹੀ ਬਹੁਤ ਸੀ ਕਿ ਜਿਹੜੀ ਕੇਂਦਰ ਸਰਕਾਰ ਨੂੰ ਐ ਸਮਝਿਆ ਜਾਂਦਾ ਪਤਾ ਨਹੀਂ ਇਹਨਾਂ ਦੀ ਧੌਣ ਦੇ ਵਿੱਚ ਕਿੱਡਾ ਕੁ ਕਿੱਲਾ ਹੈ, ਉਹ ਸੱਤ ਦਿਨਾਂ ਦੇ ਵਿੱਚ, ਇੱਕ ਹਫ਼ਤੇ ਦੇ ਅੰਦਰ ਵਿਦਿਆਰਥੀ ਸੰਘਰਸ਼ ਦੀ ਅਗਵਾਈ ਦੇ ਵਿੱਚ ਅਸੀਂ ਉਹ ਨੋਟੀਫਿਕੇਸ਼ਨ ਰੱਦ ਕਰ ਦਿੱਤਾ। ਤੇ ਇਹ ਦੋਸਤੋ ਜਿੱਤ ਹੈ ਜਿਹੜੀ, ਇਹ ਅਸੀਂ ਇਹ ਨਹੀਂ ਸਮਝਦੇ ਕਿ ਕੱਲੀ ਨਿਰੋਲ ਵਿਦਿਆਰਥੀਆਂ ਦੀ ਜਿੱਤ ਹੈ। ਇਹ ਜਿਹੜੀ ਅੰਸ਼ਕ ਜਿੱਤ ਹੈ, ਇਹ ਪੰਜਾਬ ਦੇ ਵਿੱਚੋਂ ਜਿਹੜਾ ਜਥੇਬੰਦੀਆਂ ਦਾ ਹੰਗਾਰਾ ਆਇਆ, ਉਹਦੀ ਜਿੱਤ ਹੈ। ਸਾਨੂੰ ਡੀਐਸਪੀ ਵੀ ਆ ਕੇ ਕਹਿ ਕੇ ਗਿਆ, ਕਹਿੰਦਾ ਕਿ ਇੰਟੈਲੀਜੈਂਸ ਦੀ ਜਿਹੜੀ ਰਿਪੋਰਟ ਹੈ, ਅਸੀਂ ਉਹ ਤੇ ਅਮਲ ਕਰਨਾ ਸੀ। ਉਹਦੇ ਮੁਤਾਬਕ ਸਾਨੂੰ ਜਿਹੜਾ ਇਹ ਸੱਦਾ ਮਿਲਿਆ ਸੀ ਵੀ ਇੱਥੇ ਤਾਂ ਲੱਖਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਆ ਸਕਦੇ ਨੇ। ਤੇ ਵਾਕਈ ਲੋਕਾਂ ਦੀ ਜੋ ਤਿਆਰੀ ਸੀ, ਮਤਲਬ ਦਸ ਤਰੀਕ ਨੂੰ ਜਗ੍ਹਾ ਜਗ੍ਹਾ ਬੈਰੀਕੇਡ ਲਾ ਰੱਖੇ ਸੀ। ਬੈਰੀਕੇਡ, ਚੰਡੀਗੜ੍ਹ ਪੁਲਿਸ ਕੋਲੇ ਬੈਰੀਕੇਡ ਮੁੱਕ ਗਏ, ਚੰਡੀਗੜ੍ਹ ਪੁਲਿਸ ਕੋਲ ਵੈਨਾਂ ਮੁੱਕ ਗਈਆਂ, ਉਹਨਾਂ ਕੋਲ ਆ ਜਿਹੜੇ ਸੈਨਿਕ ਹੁੰਦੇ ਆ ਉਹ ਮੁੱਕ ਗਏ। ਤੇ ਉਹਨਾਂ ਨੇ ਸੱਦਾ ਮਾਰਨਾ ਹੁੰਦਾ ਜਿਹਨੂੰ, ਪੰਜਾਬ ਸਰਕਾਰ ਨੂੰ ਸੱਦਾ ਲਾਇਆ ਤੇ ਉਹ ਜ਼ਰੂਰੀ ਕਰਤੀ ਪੰਜਾਬ ਪੁਲਿਸ ਉਹਨਾਂ ਦੇ ਹੱਕ ਦੇ ਵਿੱਚ ਪਹੁੰਚੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਾਡੇ ਤੇ ਡਾਂਗਾ ਵਰ੍ਹਾਉਣ ਦੇ ਲਈ। ਛੇ ਫੇਜ਼ ਮੋਹਾਲੀ ਦੇ ਵਿੱਚ, ਅੰਬ ਸਾਹਿਬ ਕੋਲੇ, ਜੀਰਕਪੁਰ, ਮੁੱਲਾਂਪੁਰ, ਬੈਰੀ, ਸਾਰੇ ਚੰਡੀਗੜ੍ਹ ਆਸ-ਪਾਸ ਲੱਗਦੇ ਇਲਾਕੇ ਨੇ, ਤੇ ਇੱਥੇ ਸਾਰੇ ਜਿੰਨੇ ਲੋਕ ਸਾਡੇ ਹੱਕ ਦੇ ਵਿੱਚ ਆ ਰਹੇ ਸੀ ਉਹਨਾਂ ਨੂੰ ਰੋਕਿਆ ਗਿਆ। ਪਰ ਦੋਸਤੋ, ਇਹਦੇ ਬਾਵਜੂਦ ਵਿਦਿਆਰਥੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਉਹ ਭਿੜੇ ਬੈਰੀਕੇਡਾਂ ਦੇ ਉੱਤੇ, ਡਾਂਗਾਂ ਖਾਧੀਆਂ, ਲਾਠੀ ਚਾਰਜ ਸਹਿਆ ਤੇ ਸਾਡੇ ਹੱਕ ਦੇ ਵਿੱਚ ਪੰਜਾਬ ਯੂਨੀਵਰਸਿਟੀ ਪਹੁੰਚੇ। ਦਸ ਹਜ਼ਾਰ ਜਿਹੜਾ ਵੱਡਾ ਇਕੱਠ ਹੈ ਉਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਅਸੀਂ ਕਰਨ ਤੇ ਕਾਮਯਾਬ ਹੋਏ। ਤਾਂ ਇਹ ਸਾਡਾ ਇੱਕ ਜੋ ਸੰਘਰਸ਼ ਹੈ, ਇਹ ਸਫਲਤਾਪੂਰਵਕ ਨੇਪਰੇ ਚੜ੍ਹਿਆ। ਉਦੋਂ ਬਾਅਦ ਦੋਸਤੋ ਹੁਣ ਸਥਿਤੀ ਇਹ ਹੈ ਕਿ ਜੋ ਸੈਨੇਟ ਦੀ ਸਾਡੀ ਮੰਗ ਸੀ, ਉਹ ਮੰਗ ਸਾਡੀ ਦੋ ਪੜਾਵਾਂ ਦੇ ਵਿੱਚ ਸੀ। ਪਹਿਲਾਂ ਤਾਂ ਇਹ ਕਿ ਸੈਂਟਰ ਵੱਲੋਂ ਜਿਹੜਾ ਸੈਨੇਟ ਦੀ ਦੀ ਬਣਤਰ ਨੂੰ ਬਦਲਣ ਦਾ ਨੋਟੀਫਿਕੇਸ਼ਨ ਆਂਦਾ ਗਿਆ, ਪਹਿਲਾਂ ਉਹਨੂੰ ਬਦਲਿਆ ਜਾਵੇ, ਜੋ ਕਿ ਅੱਠ ਨਵੰਬਰ ਨੂੰ ਉਹਨਾਂ ਲਿਆ ਗਿਆ। ਦੂਜੀ ਸਾਡੀ ਮੰਗ ਇਹ ਸੀ ਕਿ ਜਿਹੜੀ ਪੁਰਾਣੀ ਬਣਤਰ ਹੈ, ਇਕਾਨਵੇਂ ਮੈਂਬਰੀ ਜਮਹੂਰੀ ਬਣਤਰ ਹੈ, ਲੋਕ ਪੱਖੀ ਬਣਤਰ ਹੈ, ਉਹਦੇ ਵਿੱਚ ਕੋਈ ਬਦਲਾਅ ਕੀਤੇ ਬਿਨਾਂ ਇਲੈਕਸ਼ਨਾਂ ਕਰਾਈਆਂ ਜਾਣ, ਚੋਣਾਂ ਕਰਾਈਆਂ ਜਾਣ। ਤੇ ਉਹ ਹਜੇ ਬਾਕੀ ਹੈ ਮੰਗ ਪੂਰੀ ਹੋਣੀ। ਇਸੇ ਕਰਕੇ ਜਿਹੜਾ ਸਾਡਾ ਪੱਕਾ ਮੋਰਚਾ ਹੈ ਉਹ ਹਜੇ ਵੀ ਪੰਜਾਬ ਯੂਨੀਵਰਸਿਟੀ ਦੇ ਵੀਸੀ ਆਫਿਸ ਦੇ ਵਿੱਚ ਲੱਗਾ ਹੋਇਆ ਹੈ ਤੇ ਉਦੋਂ ਤੱਕ ਲੱਗਿਆ ਰਹੂਗਾ ਜਦੋਂ ਤੱਕ ਸਾਡੀ ਜਿਹੜੀ ਬਾਕੀ ਬਚਦੀ ਮੰਗ ਹੈ ਉਹ ਪੂਰੀ ਨਹੀਂ ਹੋ ਜਾਂਦੀ। ਤਾਂ ਇਹ ਦੋਸਤੋ ਜਿਹੜੀ ਸੈਨੇਟ ਦਾ ਜਿਹੜਾ ਪੂਰਾ ਮਸਲਾ ਹੈਗਾ, ਹੁਣ ਇਹਦੇ ਵਿੱਚ ਸਾਡੇ ਲਈ ਇਹ ਸਮਝਣਾ ਜ਼ਰੂਰੀ ਹੈ ਕਿ ਸੈਨੇਟ ਸਾਡੇ ਲਈ ਕੋਈ ਬਹੁਤ ਹੀ ਪਵਿੱਤਰ ਚੀਜ਼ ਵੀ ਹੈ ਨਹੀਂ। ਦੋ ਹਜ਼ਾਰ ਸਤਾਰਾਂ ਦੇ ਵਿੱਚ ਗਿਆਰਾਂ ਸੌ ਪਰਸੈਂਟ ਫੀਸਾਂ ਦਾ ਵਾਧਾ ਹੋਇਆ ਸੀ। ਗਿਆਰਾਂ ਸੌ ਪਰਸੈਂਟ ਫੀਸਾਂ ਦੇ ਵਾਧੇ ਤੁਸੀਂ ਹਿਸਾਬ ਲਾ ਲਓ ਵੀ ਦਸ ਹਜ਼ਾਰ ਜਿਹੜੇ ਡਿਪਾਰਟਮੈਂਟ ਦੀ ਫੀਸ ਸੀ, ਉਹ ਇੱਕ ਲੱਖ ਦਸ ਹਜ਼ਾਰ ਹੋ ਗਈ। ਐਡਾ ਵੱਡਾ ਵਾਧਾ ਸੈਨੇਟ ਦੇ ਹੁੰਦਿਆਂ ਹੋਇਆ। ਤਾਂ ਅਸੀਂ ਇਹ ਵੀ ਨਾਲ ਦੀ ਨਾਲ ਗੱਲ ਕਰਦੇ ਰਹੇ ਹਾਂ ਕਿ ਸੰਘਰਸ਼ਾਂ ਦਾ ਕੋਈ ਬਦਲ ਨਹੀਂ ਹੈ। ਮਤਲਬ ਅੱਜ ਇਹ ਵੀ ਗੱਲ ਕਹੀ ਜਾ ਸਕਦੀ ਹੈ ਕਿ ਪਾਰਲੀਮੈਂਟ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹ ਨਿਕੰਮੇ ਨੇ, ਸਾਰੇ ਜਾਣਦੇ ਨੇ ਕਿ ਉਹਨਾਂ ਦੇ ਜੇ ਕੀ ਕਰ ਰਹੇ ਨੇ, ਪਰ ਇਹ ਵੀ ਨਾਲ ਦੀ ਨਾਲ ਗੱਲ ਹੈ ਕਿ ਉਹਨਾਂ ਨਿਕੰਮਿਆਂ ਨੂੰ ਉਹਨਾਂ ਤੋਂ ਹੱਲ ਕਰਵਾਉਣੇ ਮਸਲੇ ਇਹ ਸਾਡੇ ਸੰਘਰਸ਼ਾਂ ਕਰਕੇ ਹੀ ਹੋ ਸਕਦਾ। ਤੇ ਅਸੀਂ ਸੈਨੇਟ ਬਾਰੇ ਵੀ ਇਹ ਕਹਿੰਦੇ ਹਾਂ ਕਿ ਉਹ ਸੈਨੇਟ ਤਾਂ ਹੀ ਕੰਮ ਕਰ ਸਕਦੀ ਹੈ ਜੇ ਉਹਦੇ ਵਿੱਚ ਅਸੀਂ ਆਪਦੇ ਸੰਘਰਸ਼ਾਂ ਦੀ ਗੱਲ ਕਰੀਏ। ਤੇ ਮੈਨੂੰ ਬੜਾ ਸੋਹਣਾ ਪੂਰੀ। ਚਲੋ ਗੱਲਾਂ ਦੋਸਤੋ ਕਾਫੀ ਸੋਚ ਕੇ ਆਏ ਸੀ, ਸੋਚਿਆ ਸੀ ਕਿ ਹੋਰ ਜਾਣਕਾਰੀ ਜੋ ਇੱਥੇ ਦਿੱਤੀ ਜਾ ਸਕੇ, ਪਰ ਇਹਦੇ ਵਿੱਚ ਘਟਨਾਕ੍ਰਮ ਤੋਂ ਬਿਨਾਂ ਮਤਲਬ ਸਾਡੇ ਲਈ ਇਹ ਸਮਝਣਾ ਜ਼ਰੂਰੀ ਹੈ ਕਿ ਮਸਲਾ ਐਡਾ ਵੱਡਾ ਕਿਵੇਂ ਬਣਿਆ। ਪਹਿਲੀ ਗੱਲ ਉਹਦੇ ਵਿੱਚ ਇਹ ਹੈ, ਸਿੱਖਿਆ ਤੇ ਜਿਹੜਾ ਹਮਲਾ ਹੋ ਰਿਹਾ ਹੈਗਾ ਉਹਦੀ ਲਈ ਵਜੋਂ ਉਹਨੂੰ ਵੇਖਿਆ ਜਾਣਾ ਚਾਹੀਦਾ ਹੈ। ਪੰਜਾਬ ਯੂਨੀਵਰਸਿਟੀ ਦੇ ਇਤਿਹਾਸ ਵਿਭਾਗ ਦੇ ਵਿੱਚ ਇੱਕ ਪ੍ਰੋਫੈਸਰ ਵੱਲੋਂ ਇਹ ਕਿਹਾ ਜਾਣਾ ਹੈ ਕਿ ਪ੍ਰੋਫੈਸਰ ਕੇ ਸਾਵਰਕਰ, ਜਿਹੜਾ ਕਿ ਅੰਗਰੇਜ਼ਾਂ ਦਾ ਜੁੱਤੀ ਝੱਟ ਸੀ, ਜਿਹੜਾ ਅੱਜ ਆਰਐਸਐਸ ਦਾ ਸਰਪ੍ਰਸਤ ਸਮਝਿਆ ਜਾਂਦਾ ਗਾ, ਉਹਦੇ ਹੱਕ ਦੇ ਵਿੱਚ ਸਾਨੂੰ ਆਉਣਾ ਚਾਹੀਦਾ, ਉਹਨੂੰ ਆਦਰਸ਼ ਦੇ ਰੂਪ ਦੇ ਵਿੱਚ ਵੇਖਿਆ ਜਾਣਾ ਚਾਹੀਦਾ। ਤੇ ਸੈਨੇਟ ਦੇ ਬਹਾਲ ਨਾ ਹੋਣ, ਅਸੀਂ ਇਹ ਸਮਝਦੇ ਹਾਂ ਵੀ ਜਿਹੜੇ ਦੋ ਸੌ ਕਾਲਜ ਅੱਜ ਉਹਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਸਿਲੇਬਸਾਂ ਦੇ ਵਿੱਚ ਸਾਵਰਕਰ ਨੂੰ ਪੜ੍ਹਾਇਆ ਜਾਊਗਾ, ਉਹਨਾਂ ਦੇ ਸਿਲੇਬਸਾਂ ਦੇ ਵਿੱਚ ਇਹ ਪੜ੍ਹਾਇਆ ਜਾਊਗਾ ਕਿ ਜਾਤ ਪਾਤੀ ਪ੍ਰਥਾ ਕੋਈ ਬਹੁਤੀ ਮਾੜੀ ਨਹੀਂ ਹੈਗੀ। ਉਹਦੇ ਵਿੱਚ ਇਹ ਪੜ੍ਹਾਇਆ ਜਾਊਗਾ ਕਿ ਅੱਜ ਜਿਹੜੇ ਸਾਡੇ ਗਣਿਤ ਵਿਭਾਗ ਹੈ ਉਹਦੇ ਵਿੱਚ ਇਹ ਸਿਖਾਇਆ ਜਾਵੇ ਕਿ ਮਹੂਰਤ ਕਿਵੇਂ ਜਾਂਦੇ, ਕੈਮਿਸਟਰੀ ਦੇ ਵਿੱਚ ਸਰਸਵਤੀ ਜਾਂ ਹੋਰ ਧਾਰਮਿਕ ਜਿਹੜੇ ਚੀਜ਼ਾਂ ਨੇ ਉਹਨਾਂ ਨੂੰ ਵਾੜ ਕੇ ਸਿੱਖਿਆ ਦਾ ਪਾਲਣ ਕੀਤਾ ਜਾਵੇ। ਦੂਜੇ ਨੰਬਰ ਤੇ ਜਿਹੜੀ ਨਿੱਜੀਕਰਨ ਹੈ, ਮਤਲਬ ਅਸੀਂ ਵੇਖਦੇ ਪ੍ਰਾਈਵੇਟੀਕਰਨ ਜੋ ਸਾਡੀ ਸਿੱਖਿਆ ਦਾ ਹੋਇਆ, ਉਹਨੇ ਸਾਡੀਆਂ ਜੇਬਾਂ ਦੇ ਉੱਤੇ ਕਿੱਡੇ ਵੱਡੇ ਕੱਟ ਮਾਰੇ ਆ। ਆਈਆਈਟੀ ਹੋਵੇ, ਪੰਜਾਬ ਯੂਨੀਵਰਸਿਟੀ, ਜੀਐਨਡੀਯੂ ਹੋਵੇ, ਲਗਾਤਾਰ ਫੀਸਾਂ ਦੇ ਵੱਡੇ ਵਾਧੇ ਹੋਏ ਆ। ਇਹਦੇ ਵਿੱਚ ਵੀ ਵਾਧਾ ਸੈਨੇਟ ਦੀ ਬਹਾਲੀ ਨਾ ਹੋਣ ਨਾਲ ਹੋਣਾ। ਤੀਜੇ ਨੰਬਰ ਤੇ ਜਿਹੜਾ ਸਭ ਤੋਂ ਵੱਡਾ ਮਸਲਾ ਬਣਿਆ ਉਹ ਬਣਿਆ ਕੇਂਦਰੀਕਰਨ ਦਾ। ਹੁਣ ਕੇਂਦਰੀਕਰਨ ਦਾ ਜਿਹੜਾ ਮਸਲਾ ਹੈ ਉਹਦੇ ਵਿੱਚ ਕੀ ਹੈ ਕਿ ਸਿੱਖਿਆ ਦੇ ਉੱਤੇ ਸੂਬਿਆਂ ਦਾ ਅਧਿਕਾਰ ਹੋਣਾ ਜ਼ਰੂਰੀ ਹੈ। ਹੁਣ ਸੂਬਿਆਂ ਦਾ ਅਧਿਕਾਰ ਇਸ ਕਰਕੇ ਜ਼ਰੂਰੀ ਹੈ ਕਿ ਕੋਈ ਵੀ ਜਨਤਕ ਸਿੱਖਿਅਕ ਅਦਾਰਾ ਆਪਦੇ ਖਿੱਤੇ ਦੇ ਲੋਕਾਂ ਦੀਆਂ ਮੰਗਾਂ ਦੀ ਪੂਰਤੀ ਕਰਦਾ ਹੈ। ਅਸੀਂ ਵੇਖੀਏ ਵੀ ਪੰਜਾਬ ਯੂਨੀਵਰਸਿਟੀ ਦੇ ਸਮੇਂ-ਸਮੇਂ ਤੇ ਪੰਜਾਬ ਦੀ ਰਾਜਨੀਤੀ ਦੇ ਉੱਤੇ ਹੁੰਦੇ ਆ, ਪੰਜਾਬ ਦੀ ਜੀਓਗ੍ਰਾਫੀ ਦੇ ਉੱਤੇ, ਇਹਦੀ ਖੇਤੀ ਦੇ ਉੱਤੇ ਪੀਏਯੂ ਦੀ ਜਿਹੜੀ ਯੂਨੀਵਰਸਿਟੀ ਹੈ ਉਹ ਕੰਮ ਕਰਦੀ ਹੈ। ਜੇ ਇਹ ਯੂਨੀਵਰਸਿਟੀ ਕੇਂਦਰ ਦੇ ਹੱਥ ਜਾਂਦੀ ਹੈ ਤਾਂ ਉਹ ਸਿੱਧਾ ਸਿੱਧਾ ਮਤਲਬ ਪੰਜਾਬ ਖਿੱਤੇ ਲਈ ਜੋ ਦੀ ਪੂਰਤੀ ਹੈ ਇਹਦੇ ਉੱਤੇ ਹੋਊ।
ਮਤਲਬ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਮਸਲਾ ਹੈ, ਉਹ ਸਿਰਫ ਸਿੱਖਿਆ ਦਾ ਨਹੀਂ ਰਿਹਾ, ਇਹ ਮਸਲਾ ਪੰਜਾਬ ਦਾ ਕੌਮੀ ਮਸਲਾ ਬਣ ਚੁੱਕਿਆ ਹੈ, ਪੰਜਾਬ ਦਾ ਜਮਹੂਰੀ ਮਸਲਾ ਬਣ ਚੁੱਕਿਆ। ਸਾਨੂੰ ਪਤਾ ਹੈ ਕਿ ਛਿਆਹਠ ਤੋਂ ਵੀ ਪਹਿਲਾਂ ਮਤਲਬ ਅਸੀਂ ਲਗਾਤਾਰ ਪੰਜਾਬ ਦੇ ਪਿੰਡੇ ਦੇ ਉੱਤੇ ਲੀਕਾਂ ਸਹਿੰਦੇ ਆ ਰਹੇ। ਸੰਤਾਲੀ ਦੀ ਲੀਕ, ਛਿਆਹਠ ਦੀ ਲੀਕ, ਫਿਰ ਦਰਿਆਈ ਪਾਣੀਆਂ ਦੀ ਲੀਕ, ਬੀਐਮਪੀ ਦੀ ਲੀਕ, ਤੇ ਅੱਜ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਮਸਲਾ ਉੱਠਿਆ, ਇਹ ਉਹ ਪੁਰਾਣੇ ਜ਼ਖਮਾਂ ਤੇ ਇੱਕ ਨੌਂਦਰ ਵੱਜੀ ਹੈ, ਜਿਹਦੇ ਕਰਕੇ ਉਹ ਜਿਹੜਾ ਦਰਦ ਹੈ ਪੰਜਾਬ ਯੂਨੀਵਰਸਿਟੀ ਦੇ ਵਿੱਚ ਉਹ ਛਲਕਿਆ। ਇਸ ਕਰਕੇ ਇਹ ਮਸਲਾ ਐਡਾ ਵੱਡਾ ਹੈ ਕਿ ਅੱਜ ਭਾਰਤ ਦੇ ਵਿੱਚ ਜਿਹੜਾ ਵੱਡਾ ਸਰਮਾਏਦਾਰ ਹੈ, ਉਹ ਧੱਕੇ ਨਾਲ ਇੱਕ ਰਾਸ਼ਟਰ, ਇੱਕ ਭਾਸ਼ਾ, ਇੱਕ ਧਰਮ, ਇੱਕ ਚੋਣ ਦੀ ਗੱਲ ਕਰਦਾ ਹੈ। ਇਸ ਕਰਕੇ ਕਿਉਂਕਿ ਅੰਬਾਨੀ ਅਡਾਨੀਆਂ ਦੇ ਲਈ ਉਹ ਇੱਕ ਮੰਡੀ ਤਿਆਰ ਕਰ ਸਕੇ, ਪਰ ਇਹ ਇਹਨੂੰ ਸਿੱਧਾ ਆਰਥਿਕ ਤੌਰ ਤੇ ਕਿਹਾ ਨਹੀਂ ਜਾ ਸਕਦਾ। ਤਾਂ ਕਰਕੇ ਗੱਲ ਘੁੰਮ ਕੇ ਆਰਐਸਐਸ ਦੇ ਰਾਹੀਂ ਆਉਂਦੀ ਹੈ ਕਿ ਅਸੀਂ ਇੱਕ ਹੈ, ਤੇ ਉਹ ਧੱਕੇ ਨਾਲ ਏਕਤਾ ਬਣਾਈ ਜਾਂਦੀ ਹੈ। ਤਮਿਲਨਾਡੂ ਦੇ ਵਿੱਚੋਂ ਇਹ ਵਿਰੋਧ ਉੱਠਦਾ ਹੈ। ਤਾਂ ਤੇ ਇਹਦਾ ਵਿਰੋਧ ਇਸ ਲਈ ਉੱਠਦਾ ਹੈ ਕਿ ਧੱਕੇ ਨਾਲ ਤਿੰਨ ਭਾਈ ਫਾਰਮੂਲਾ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਅਮਿਤ ਸ਼ਾਹ ਬਿਆਨ ਦਿੰਦਾ ਹੈ ਕਿ ਭਾਰਤ ਵਿੱਚ ਰਹਿਣਾ ਤਾਂ ਹਿੰਦੀ ਬੋਲਣੀ ਪਊਗੀ। ਤਾਂ ਦੋਸਤੋ, ਇਹ ਜਿਹੜਾ ਪੱਖ ਹੈ, ਇਹ ਬਹੁਤ ਵੱਡਾ ਪੱਖ ਹੈ, ਜਿਹਨੂੰ ਅੱਜ ਨਕਾਰਿਆ ਨਹੀਂ ਜਾ ਸਕਦਾ। ਇਹੀ ਪੱਖ ਹੈ ਜਿਹੜਾ ਜਿਹਦੇ ਕਰਕੇ ਅੱਜ ਅਸੀਂ ਵੇਖਦੇ ਹਾਂ ਕਿ ਪੰਜਾਬ ਯੂਨੀਵਰਸਿਟੀ ਦੇ ਉੱਤੇ ਇਹ ਗੱਲ ਹੁੰਦੀ ਹੈ ਕਿ ਪੰਜਾਬ ਦੀ ਦਾਅਵੇਦਾਰੀ ਸਥਾਪਿਤ ਹੋਣੀ ਚਾਹੀਦੀ ਹੈ। ਮਤਲਬ ਮੈਂ ਬਹੁਤਾ ਸਮਾਂ ਨਹੀਂ ਲੈਂਦਾ, ਬਸ ਇੱਕ ਗੱਲ ਜ਼ਰੂਰ ਕਰਨੀ ਚਾਹੂੰਗਾ ਕਿ ਮੰਗ ਦੇ ਵਿੱਚ ਵੀ ਲਿਖਿਆ ਕਿ ਪੰਜਾਬ ਯੂਨੀਵਰਸਿਟੀ ਦੇ ਉੱਤੇ ਜਿਹੜਾ ਪੰਜਾਬ ਦਾ ਹੱਕ ਹੈ, ਇਹ ਇੱਕ ਹੱਕੀ ਮੰਗ ਕਿਉਂ ਹੈ? ਮਤਲਬ ਇਹਨੂੰ ਕੋਈ ਜਣਾ ਧਾਰਮਿਕ ਰੰਗ ਦੇਣ ਦੀ ਕੋਸ਼ਿਸ਼ ਕਰਦਾ ਹੈ, ਕੋਈ ਖੇਤਰਵਾਦੀ ਰੰਗ ਦੇਣ ਦੀ ਕੋਸ਼ਿਸ਼ ਕਰਦਾ ਹੈ, ਪਰ ਸਾਡੇ ਲਈ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਇਹ ਇੱਕ ਜਮਹੂਰੀ ਮੰਗ ਹੈ। ਜਿਹੜੀ ਜਮਹੂਰੀਅਤ ਦੇ ਨਾਲ ਕਸ਼ਮੀਰ ਦੀ ਗੱਲ ਹੁੰਦੀ ਹੈ, ਜਿਹੜੀ ਜਮਹੂਰੀਅਤ ਦੇ ਨਾਲ ਸਿਆਸੀ ਕੈਦੀਆਂ ਦੀ ਰਿਹਾਈ ਦੀ ਵੀ ਮੰਗ ਹੁੰਦੀ ਹੈ, ਉਸੇ ਜਮਹੂਰੀਅਤ ਦਾ ਤਕਾਜ਼ਾ ਹੈ ਕਿ ਉਹ ਅੱਜ ਇਹ ਗੱਲ ਕਰੇ ਕਿ ਮਿੱਠੀ ਤਾਂ ਰਬਾਬ ਦੀ ਪੰਜਾਬ ਯੂਨੀਵਰਸਿਟੀ ਪੰਜਾਬ। ਇਹ ਇਸ ਲਈ ਹੈ ਕਿ ਪੀਏਯੂ ਪਹਿਲਾਂ ਇਸੇ ਪੰਜਾਬ ਯੂਨੀਵਰਸਿਟੀ ਵਾਂਗੂ ਤਿੰਨ ਸੂਬਿਆਂ ਦੀ ਯੂਨੀਵਰਸਿਟੀ ਬਣਾਈ ਗਈ ਸੀ, ਪਰ ਉਹਦੇ ਉੱਤੇ ਪੰਜਾਬ ਸਰਕਾਰ ਤੇ ਦਬਾਅ ਪਾਇਆ ਗਿਆ ਤੇ ਉੱਨੀ ਸੌ ਸੱਤਰ ਦੇ ਵਿੱਚ ਤੇ ਪੀਏਯੂ ਦੇ ਉੱਤੇ ਅਧਿਕਾਰ ਜਮਾਇਆ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਤੇ ਉਹ ਯੂਨੀਵਰਸਿਟੀ ਪੰਜਾਬ ਨੂੰ ਸੌਂਪੀ ਗਈ। ਸਾਡਾ ਵਿਦਿਆਰਥੀਆਂ ਦਾ ਸਵਾਲ ਸਾਫ਼ ਹੈ ਕਿ ਜੇ ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲਈ ਹੋ ਸਕਦਾ ਹੈ, ਤਾਂ ਪੰਜਾਬ ਯੂਨੀਵਰਸਿਟੀ ਦੇ ਉੱਤੇ ਇਹ ਰੂਲ ਲਾਗੂ ਕਿਉਂ ਨਹੀਂ ਕੀਤਾ ਗਿਆ? ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਵੀ ਕਟਹਿਰੇ 'ਚ ਖੜਾ ਕਰਦੇ ਹਾਂ ਤੇ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਵਿਧਾਨ ਸਭਾ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਉੱਤੇ ਪੰਜਾਬ ਦਾ ਹੱਕ ਹੈ, ਇਹਦੇ ਇਹਦੇ ਲਈ ਮਤਾ ਪਾਸ ਕੀਤਾ ਜਾਵੇ। ਤੇ ਅੱਜ ਜਿਹੜਾ ਮੋਰਚਾ ਉੱਥੇ ਲੱਗਿਆ ਹੋਇਆ, ਉਹ ਸਾਫ਼ ਤੌਰ ਤੇ ਜਿਹੜੀ ਮੰਗ ਦੇ ਉੱਤੇ ਲੱਗਿਆ ਹੈ, ਉਹ ਸੈਨੇਟ ਦੀ ਮੰਗ ਹੈ। ਸੈਨੇਟ ਦੀ ਮੰਗ ਜਿਹੜੀ ਸਾਡੀ ਹੈਗੀ ਹੈ, ਇਹ ਜਮਹੂਰੀਅਤ ਦੀ ਲੜਾਈ ਹੈ, ਇਹ ਸਿੱਖਿਆ ਤੇ ਜਮਹੂਰੀਅਤ ਦੀ ਲੜਾਈ ਹੈ ਕਿ ਪੰਜਾਬ ਯੂਨੀਵਰਸਿਟੀ ਦੀ ਸਿੱਖਿਆ ਤੇ ਕਾਲਜਾਂ ਦੀ ਸਿੱਖਿਆ ਦੇ ਉੱਤੇ ਜਿਹੜੇ ਉੱਥੋਂ ਦੇ ਵਿਦਿਆਰਥੀਆਂ ਦਾ ਜਿਹੜੀ ਹਿੱਸੇਦਾਰੀ ਆ ਉਹ ਹੋਣੀ ਚਾਹੀਦੀ ਹੈ। ਤੇ ਦੂਜੇ ਨੰਬਰ ਤੇ ਇਹ ਪੰਜਾਬ ਲਈ ਜਮਹੂਰੀਅਤ ਮੰਗ ਦਾ ਮਸਲਾ ਹੈ ਕਿ ਪੰਜਾਬ ਦੀ ਸਿੱਖਿਆ ਦੇ ਵਿੱਚ ਜਿਹੜਾ ਅਦਾਰਾ ਉਹਦੇ ਲਈ ਸਥਾਪਿਤ ਕੀਤਾ ਗਿਆ ਸੀ ਜਾਂ ਉਹਦੇ ਮੰਗਾਂ ਦੇ ਲਈ ਸਥਾਪਿਤ ਗਿਆ ਸੀ, ਉਹਦੇ ਉੱਤੇ ਪੰਜਾਬ ਦਾ ਜਿਹੜਾ ਹੋਣਾ ਚਾਹੀਦਾ। ਇਸੇ ਕਰਕੇ ਦੋਸਤੋ, ਇਹ ਜਿਹੜੇ ਦੋਹਾਂ ਪਾਸਿਓਂ ਵਾਰ ਕੀਤਾ ਗਿਆ, ਸਿੱਖਿਆ ਉੱਤੇ ਵੀ ਤੇ ਪੰਜਾਬ ਦੇ ਕੌਮੀ ਮਸਲੇ ਦੇ ਉੱਤੇ ਵੀ, ਇਹਦੇ ਖਿਲਾਫ ਅੱਜ ਅਸੀਂ ਡਟ ਕੇ ਖੜੇ ਹਾਂ। ਸਾਡੀ ਮੰਗ ਸਾਫ਼ ਹੈ, ਉਦੋਂ ਤੱਕ ਅਸੀਂ ਲੜਦੇ ਰਹਾਂਗੇ ਜਦੋਂ ਤੱਕ ਜਿਹੜੀ ਸਾਡੀ ਬਾਕੀ ਬਚਦੀ ਮੰਗ ਹੈ ਉਹ ਪੂਰੀ ਨਹੀਂ ਹੋ ਜਾਂਦੀ। ਤੇ ਅਸੀਂ ਸਮੂਹ ਇਨਸਾਫ ਪਸੰਦ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਦੋਸਤੋ, ਇਹ ਲੜਾਈ ਲੰਮੀ ਵੀ ਜਾ ਸਕਦੀ ਹੈ ਤੇ ਇਹਦੇ ਵਿੱਚ ਸਾਨੂੰ ਹਰ ਤਰ੍ਹਾਂ ਦੇ ਜਿਹੜੇ ਇਨਸਾਫ ਪਸੰਦ ਲੋਕ ਨੇ ਉਹਨਾਂ ਦੇ ਸਹਿਯੋਗ ਦੀ ਲੋੜ ਹੈ। ਚੰਗੇ ਇਨਸਾਨ, ਜਮਹੂਰੀਅਤ ਪਸੰਦ ਇਨਸਾਨਾਂ ਦਾ ਫਰਜ਼ ਹੁੰਦਾ ਹੈ ਕਿ ਜ਼ਬਰ ਖਿਲਾਫ ਲੜਿਆ ਜਾਵੇ, ਤੇ ਅੱਜ ਜਿਹੜਾ ਜ਼ਬਰ ਪੰਜਾਬ ਯੂਨੀਵਰਸਿਟੀ ਦੇ ਉੱਤੇ ਹੋ ਰਿਹਾ ਹੈਗਾ, ਉਸ ਜ਼ਬਰ ਖਿਲਾਫ ਤੁਸੀਂ ਸਾਰੇ ਲੋਕ ਇਕੱਠੇ ਹੋਏ ਹੋ, ਇਸ ਲਈ ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ। ਇਸੇ ਦੇ ਨਾਲ ਦੋਸਤੋ, ਦੁਬਾਰੇ ਤੁਹਾਨੂੰ ਸ਼ੁਕਰੀਆ ਕਰਦੇ ਹੋਏ ਅਸੀਂ ਇਹ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਪੰਜਾਬ ਯੂਨੀਵਰਸਿਟੀ ਬਚਾਓ ਦਾ ਜਿਹੜਾ ਮੋਰਚਾ ਹੈ ਉਹ ਉਦੋਂ ਤੱਕ ਇਹਨਾਂ ਹੱਕੀ ਮੰਗਾਂ ਦੇ ਉੱਤੇ ਸੰਘਰਸ਼ ਕਰਦਾ ਰਹੂਗਾ ਜਦੋਂ ਤੱਕ ਅਸੀਂ ਜਿੱਤ ਨਹੀਂ ਜਾਂਦੇ। ਜਿੱਤ ਲੜਦੇ ਲੋਕਾਂ ਦੀ, ਇਨਕਲਾਬ ਜਿੰਦਾਬਾਦ।
ਇਹ ਸਨ ਜੋ ਵੀ।